ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ। ਮੈਂ ਡਾਕਟਰ ਸ਼ਾਮ ਸੁੰਦਰ ਗੋਇਲ, ਬੰਬੇ ਸੀਟੀ ਸਕੈਨ ਤੇ ਕਾਇਆਕਲਪ ਲੇਜ਼ਰ ਕਲੀਨਿਕ ਵੱਲੋਂ ਤੁਹਾਨੂੰ ਸਾਰਿਆਂ ਨੂੰ ਖੁਸ਼ਾਮਦੀਦ ਕਹਿਣਾ ਹੈ। ਅੱਜ ਕੱਲ੍ਹ ਤਾਂ ਬਹੁਤ ਪਵਿੱਤਰ ਦਿਹਾੜੇ ਚੱਲ ਰਹੇ ਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਚੱਲ ਰਿਹਾ, ਬਹੁਤ ਦੁੱਖ ਦੀ ਘੜੀ ਹੈਗੀ ਹੈ, ਪਰ ਅਸੀਂ ਸਾਰੇ ਉਹਨਾਂ ਨੂੰ ਨਮਨ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਸਾਰੇ ਪਰਿਵਾਰ ਨੇ ਸਮਾਜ ਵਾਸਤੇ ਸਾਰੀ ਐਕਸਟਰੀਮ ਸੈਕਰੀਫਾਈਸ ਕੀਤੀ ਤੇ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ 6 ਸਾਲ ਦੇ ਸੀ, ਸਭ ਤੋਂ ਛੋਟੇ ਸਾਹਿਬਜ਼ਾਦੇ, ਉਹ ਵੀ ਪਿੱਛੇ ਨਹੀਂ ਹਟੇ ਸੈਕਰੀਫਾਈਸ ਦੇਣ ਤੋਂ। ਉਹਦੇ ਨਾਲ ਨਾਲ ਹੀ ਮੋਤੀ ਲਾਲ ਮਹਿਰਾ ਜੀ, ਲਾਲਾ ਟੋਡਰਮਲ ਜੀ, ਸਾਰਿਆਂ ਦੀ ਸੈਕਰੀਫਾਈਸਿਸ ਅਸੀਂ ਯਾਦ ਕਰਦੇ ਹਾਂ। ਸਾਨੂੰ ਫਖਰ ਹੈ ਸਾਡੀ ਕੌਮ ਦੇ ਉੱਤੇ ਜਿਹੜੇ ਇੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦੇ ਸਕਦੀ ਹੈ। ਅੱਜ ਦਾ ਮੈਂ ਟੌਪਿਕ ਸਰਬੱਤ ਦੇ ਭਲੇ ਵਾਸਤੇ ਵੀ ਕਰ ਰਿਹਾ ਕਿ ਜਿਵੇਂ ਕਿ ਸਰਦੀਆਂ ਦੇ ਦਿਨ ਹੈਗੇ ਆ ਤੇ ਸਰਦੀਆਂ ਦੇ ਦਿਨ ਦੇ ਵਿੱਚ ਦੋ ਤਰ੍ਹਾਂ ਦੇ ਸਟ੍ਰੋਕ, ਜਿਹਨੂੰ ਕਹਿੰਦੇ ਆ ਅਟੈਕ ਆਪਾਂ ਕਹਿ ਦਿੰਦੇ ਪੰਜਾਬੀ ਭਾਸ਼ਾ ਦੇ ਵਿੱਚ, ਬਹੁਤ ਜ਼ਿਆਦਾ ਕਾਮਨ ਹੈਗੇ ਆ। ਇੱਕ ਤਾਂ ਹੈ ਬ੍ਰੇਨ ਦਾ ਅਟੈਕ, ਜਿਹੜੇ ਅਧਰੰਗ ਦਾ ਅਟੈਕ ਜਿਹਨੂੰ ਕਹਿੰਦੇ ਆ, ਅਧਰੰਗ ਦਾ ਅਟੈਕ ਹੋ ਜਾਂਦਾ ਹੈ, ਔਰ ਇੱਕ ਹੁੰਦਾ ਹਾਰਟ ਦਾ ਅਟੈਕ, ਜਿਹਦੇ 'ਚ ਦਿਲ ਦੀ ਸਮੱਸਿਆ ਆਉਂਦੀ ਹੈ। ਤੇ ਆਪਾਂ ਇਹਦੇ ਬਾਰੇ ਚਰਚਾ ਕਰਾਂਗੇ ਵੀ ਕਿਉਂ ਹੁੰਦੇ ਆ, ਕੀ ਕਾਰਨ ਹੁੰਦੇ ਆ ਤੇ ਆਪਾਂ ਇਹਨਾਂ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ ਤੇ ਜੇ ਬਾਈ ਚਾਂਸ ਹੋ ਜੇ ਤਾਂ ਉਹਦੇ ਤੋਂ ਘਰੇਲੂ ਉਪਚਾਰ ਕੀ ਕਰ ਸਕਦੇ ਹਾਂ ਆਪਾਂ। ਤੋ ਸਰਦੀਆਂ 'ਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਠੰਡ ਦਾ ਮੌਸਮ ਹੁੰਦਾ ਹੈ ਤੇ ਸਰੀਰ ਸਾਡਾ ਕੋਸ਼ਿਸ਼ ਕਰਦਾ ਹੈ ਕਿ ਆਪਦੀ ਗਰਮੀ ਨੂੰ ਬਚਾ ਸਕੇ। ਇਸ ਕਰਕੇ ਜਿਹੜੀਆਂ ਜਿਹੜੀਆਂ ਬਲੱਡ ਵੈਸਲਸ ਹੁੰਦੀਆਂ, ਉਹ ਸੁੰਗੜ ਜਾਂਦੀਆਂ ਤਾਂ ਕਿ ਬਾਹਲਾ ਬਲੱਡ ਬਾਹਰਲੇ ਪਾਸੇ ਫਲੋ ਨਾ ਹੋਵੇ ਤੇ ਇਸ ਕਰਕੇ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਔਰ ਵਧਿਆ ਹੋਇਆ ਬਲੱਡ ਪ੍ਰੈਸ਼ਰ ਸਾਡੇ ਜਿਹੜੇ ਵੀਕ ਪੁਆਇੰਟਸ ਆ ਬ੍ਰੇਨ ਦੇ ਵਿੱਚ, ਕਿਉਂਕਿ ਬਲੱਡ ਪ੍ਰੈਸ਼ਰ ਵਧਣ ਨਾਲ ਕੋਈ ਸਾਨੂੰ ਸਿਗਨਲ ਤਾਂ ਜਾਂਦਾ ਨਹੀਂ ਬਾਡੀ ਨੂੰ, ਨਾ ਸਾਨੂੰ ਪਤਾ ਲੱਗਦਾ ਜਦੋਂ ਤੱਕ ਚੈੱਕ ਨਾ ਕਰਾਈਏ। ਤਾਂ ਉਹ ਸਾਡੇ ਵੀਕ ਪੁਆਇੰਟਸ ਜਿੱਥੇ ਜਿੱਥੇ ਹੁੰਦੇ ਆ ਬਲੱਡ ਦੇ ਵਿੱਚ, ਕਈ ਵਾਰੀ ਸਿਰ ਦੇ ਵਿੱਚ ਨਾੜ ਫਟ ਜਾਂਦੀ ਹੈ ਜਾਂ ਉਹਦੇ ਵਿੱਚ ਕੋਈ ਥੱਕਾ ਜੰਮ ਜਾਂਦਾ, ਕਿਉਂਕਿ ਗਾੜ੍ਹਾ ਵੀ ਹੋ ਜਾਂਦਾ ਨਾ ਬਲੱਡ, ਸੰਘਣਾ ਵੀ ਹੋ ਜਾਂਦਾ ਹੈ, ਕਿਉਂਕਿ ਪਾਣੀ ਘੱਟ ਪੀਂਦੇ ਆਪਾਂ ਸਰਦੀਆਂ ਦੇ ਵਿੱਚ ਤੇ ਖਾਣ ਪੀਣ ਆਪਣਾ ਵਧੀਆ ਹੁੰਦਾ ਹੈ, ਗਰਮ ਚੀਜ਼ਾਂ ਖਾਂਦੇ ਹਾਂ, ਘਿਓ ਵਗੈਰਾ ਖਾਧਾ ਜਾਂਦਾ ਹੈ ਤੇ ਕੋਲੈਸਟਰੋਲ ਵਗੈਰਾ ਵਧਿਆ ਹੁੰਦਾ ਹੈ, ਬਲੱਡ ਦੇ ਵਿੱਚ ਲਿਪਿਡ ਦੀ ਮਾਤਰਾ ਵਧੀ ਹੁੰਦੀ ਹੈ, ਇਸ ਕਰਕੇ ਗਾੜ੍ਹਾ ਵੀ ਹੋ ਜਾਂਦਾ ਹੈ ਤੇ ਗਾੜ੍ਹਾ ਹੋਣ ਕਰਕੇ ਖੂਨ ਦਾ ਥੱਕਾ ਕਈ ਵਾਰੀ ਜੰਮ ਜਾਂਦਾ ਹੈ ਜਾਂ ਬ੍ਰੇਨ ਦੇ ਵਿੱਚ ਨਸ ਫਟ ਜਾਂਦੀ ਹੈ, ਉਹਦੇ ਕਰਕੇ ਸਾਨੂੰ ਅਧਰੰਗ ਦਾ ਅਟੈਕ ਆਉਂਦਾ ਹੈ। ਤੋ ਮੇਰੀ ਗੁਜ਼ਾਰਿਸ਼ ਹੈ ਖਾਸ ਕਰਕੇ ਵੱਡੀ ਉਮਰ ਦੇ ਲੋਕਾਂ ਨੂੰ ਕਿ ਇੱਕ ਤਾਂ ਆਪਣਾ ਪਾਣੀ ਪੀਣ, ਪਿਆਸ ਨਹੀਂ ਲੱਗੀ ਉਹਦੇ ਬਾਵਜੂਦ ਵੀ ਅਸੀਂ ਪਾਣੀ ਪੀਣਾ, ਪਾਣੀ ਪੀਂਦੇ ਰਹਿਣ, ਗਰਮ ਚੀਜ਼ਾਂ ਪੀਂਦੇ ਰਹਿਣ ਔਰ ਆਪਣੇ ਸਰੀਰ ਨੂੰ ਢੱਕ ਕੇ ਰੱਖਣ ਤਾਂ ਕਿ ਸਾਡੀ ਹੀਟ ਲਾਸ ਨਾ ਹੋਵੇ। ਤੇ ਹੀਟ ਲਾਸ ਦੇ ਨਾਲ ਕੀ ਕਹਿੰਦੇ ਆ, ਬਲੱਡ ਜਿਹੜਾ ਹੈਗਾ, ਬਲੱਡ ਵੈਸਲ ਜ਼ਿਆਦਾ ਸੁੰਗੜਦੀਆਂ, ਬੀਪੀ ਉਹ ਹੀਟ ਲਾਸ ਨਾਲ ਵੱਧਦਾ ਹੈਗਾ ਤੇ ਆਪਣੇ ਬਲੱਡ ਪ੍ਰੈਸ਼ਰ ਦਾ ਧਿਆਨ ਰੱਖਣ।
ਨੰਬਰ 2, ਹਾਰਟ ਅਟੈਕ ਦੇ ਵੀ ਇਹੀ ਸਿੰਪਟਮਸ ਹੈਗੇ ਆ, ਬਟ ਹਾਰਟ ਦੀ ਜੇ ਤੁਹਾਨੂੰ ਖੂਨ ਸੰਘਣਾ ਹੈਗਾ ਤਾਂ ਆਪਣੇ ਲਿਪਿਡ ਪ੍ਰੋਫਾਈਲ ਵਗੈਰਾ, ਬਲੱਡ ਦੇ ਕੋਲੈਸਟਰੋਲ, ਜੇ ਸ਼ੂਗਰ ਹੈਗੀ ਹੈ ਤਾਂ ਉਹਦਾ ਵੀ ਖਿਆਲ ਰੱਖੋ। ਤੇ ਬਲੱਡ ਅਟੈਕ ਹੋਣ ਦੇ ਚੱਕਰ, ਉਹਦੇ ਅਟੈਕ ਹੋਣ ਦੇ ਮੌਕੇ ਦੇ ਉੱਤੇ ਸਾਨੂੰ ਤੁਰੰਤ 10-20 ਰੁਪਏ ਦੀ ਦਵਾਈ ਹੈਗੀ, ਮੈਂ ਤੁਹਾਨੂੰ ਦਿਖਾਨਾ। ਤਿੰਨ ਗੋਲੀਆਂ ਹੈਗੀਆਂ ਜਿਹੜੀਆਂ ਸਾਨੂੰ ਹਰ ਬੰਦੇ ਨੂੰ ਆਪਦੇ ਕੋਲੇ ਰੱਖਣੀਆਂ ਚਾਹੀਦੀਆਂ ਹੈਗੀਆਂ। ਇੱਕ ਤਾਂ ਆਹ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਹੈਗੀ ਹੈ, ਇਹਨੂੰ ਸੋਰਬਿਟਰੇਟ ਕਹਿੰਦੇ ਆ। ਇਹਦਾ ਪੱਤਾ ਸਾਰਾ 43 ਰੁਪਏ ਦਾ, ਇਹਦੇ ਤੇ ਮੇਰੇ ਖਿਆਲ ਕਿੰਨੀਆਂ ਗੋਲੀਆਂ, 40-50 ਗੋਲੀਆਂ ਹੋਣਗੀਆਂ, ਮਤਲਬ 5 ਰੁਪਏ ਦੀ ਵੀ ਨਹੀਂ ਗੋਲੀ ਹੋਣੀ। ਇੱਕ ਆ ਖੂਨ ਪਤਲਾ ਕਰਨ ਵਾਲੀ ਹੈਗੀ ਹੈ, ਠੀਕ ਹੈ, ਐਟੋਰਵਾਸਟੈਟਿਨ, ਕਲੋਪੀਡੋਗਰਲ ਤੇ ਇਸ ਤਰ੍ਹਾਂ ਦੀ ਗੋਲੀ ਹੁੰਦੀ ਹੈ। ਔਰ ਦੂਜੀ ਹੈ ਸਿਰ ਦੁਖਦੇ ਸਿੰਪਲ ਗੋਲੀ ਡਿਸਪਰਿਨ ਦੀ। ਇਹ ਤਿੰਨੇ ਗੋਲੀਆਂ ਸਾਡੇ ਕੋਲੇ ਹਰ ਥਾਂ ਤੇ ਐਕਸੈਸੀਬਲ ਹੋਣ, ਕਾਰ ਦੇ ਵਿੱਚ ਵੀ ਹੋਵੇ, ਸਕੂਟਰ ਦੇ ਵਿੱਚ ਵੀ ਹੋਵੇ, ਸਾਡੇ ਜਿੱਥੇ ਅਸੀਂ ਬਹਿੰਦੇ ਹਾਂ, ਸਾਡੇ ਗੱਲੇ 'ਚ ਵੀ ਹੋਵੇ, ਬੈੱਡਰੂਮ 'ਚ ਵੀ ਹੋਵੇ। ਇਹ ਸਾਰਾ ਸਾਡਾ 50 ਰੁਪਏ ਦਾ ਖਰਚਾ ਨਹੀਂ ਆਉਂਦਾ ਜੇ ਆਪਾਂ ਸਾਰੀ ਥਾਂ ਤੇ ਵੀ ਰੱਖ ਦਈਏ, ਠੀਕ ਹੈ ਨਾ? ਤੇ ਜਦੋਂ ਕੋਈ ਅਟੈਕ ਹੁੰਦਾ ਤੇ ਸਭ ਤੋਂ ਪਹਿਲਾਂ ਆਹ ਡਿਸਪਰਿਨ ਦੀਆਂ ਦੋ ਗੋਲੀਆਂ ਤੇ ਇੱਕ ਆਹ ਖੂਨ ਪਤਲਾ ਕਰਨ ਵਾਲੀ ਗੋਲੀ, ਇਹ ਦਿੱਤੀ ਜਾ ਸਕਦੀ ਹੈ। ਇਹ ਮੈਂ ਦੇਣ ਤੋਂ ਗੁਰੇਜ਼ ਥੋੜ੍ਹਾ ਜਿਹਾ ਤਾਂ ਕਰੂੰਗਾ, ਸੋਰਬਿਟਰੇਟ ਦੀ ਗੋਲੀ ਜਿਹੜੀ ਜੀਭ ਥੱਲੇ ਰੱਖਣ ਵਾਲੀ ਹੁੰਦੀ ਹੈ, ਕਿਉਂਕਿ ਜੇ ਬਲੱਡ ਪ੍ਰੈਸ਼ਰ ਘਟਿਆ ਹੋਇਆ ਹੈਗਾ ਤੇ ਇਹ ਉਹਨੇ ਹੋਰ ਘਟਾ ਦੇਣਾ। ਬਟ ਜੇ ਆਪਾਂ ਨੂੰ ਲੱਗਦਾ ਵੀ ਹਾਰਟ ਅਟੈਕ ਹੋ ਰਿਹਾ ਹੈ, ਉਸ ਤਰ੍ਹਾਂ ਦੇ ਸਿੰਪਟਮ ਹੈਗੇ, ਤਰੇਲੀਆਂ ਵਗੈਰਾ ਆ ਰਹੀਆਂ, ਤਾਂ ਆਪਾਂ ਸੋਰਬਿਟਰੇਟ ਦੀ ਗੋਲੀ ਦੇ ਸਕਦੇ ਹਾਂ। ਇਹ ਦੇਣ ਦੇ ਨਾਲ ਜਦੋਂ ਅਸੀਂ ਹਸਪਤਾਲ 'ਚ ਪਹੁੰਚਦੇ ਹਾਂ ਤੇ ਸਾਡੇ ਸਰਵਾਈਵਲ ਦੇ ਚਾਂਸਸ ਵੱਧ ਜਾਂਦੇ ਹੈ ਔਰ ਸਾਨੂੰ ਅਧਰੰਗ ਜਾਂ ਹਾਰਟ ਅਟੈਕ ਦੇ ਚਾਂਸਸ ਜਿਹੜੇ ਹੈਗੇ ਆ ਬਹੁਤ ਘੱਟ ਜਾਂਦੇ ਹੈਗੇ ਆ ਔਰ ਰਿਕਵਰੀ ਦੇ ਚਾਂਸ ਵੱਧ ਜਾਂਦੇ ਆ। ਤੋ ਅੱਜ ਦਾ ਸੰਦੇਸ਼ ਮੇਰਾ ਇਹੀ ਸੀਗਾ ਕਿ ਸਾਰਿਆਂ ਨੂੰ ਸਾਨੂੰ ਪਤਾ ਹੋਣਾ ਚਾਹੀਦਾ ਹੈ, ਆਪਦਾ ਬਲੱਡ ਪ੍ਰੈਸ਼ਰ, ਆਪਦੀ ਲਿਪਿਡ ਪ੍ਰੋਫਾਈਲ ਵਗੈਰਾ, ਬਲੱਡ ਦੇ ਟੈਸਟ ਸਰਦੀਆਂ ਵਿੱਚ ਜ਼ਰੂਰ ਕਰਾ ਕੇ ਰੱਖੋ। ਆਪਣੀ ਸ਼ੂਗਰ ਦਾ ਖਿਆਲ ਰੱਖੋ, ਆਪਣੇ ਆਪ ਨੂੰ ਕਵਰਡ ਰੱਖੋ, ਇੱਕੋ ਦਮ ਐਕਸਪੋਜ਼ਰ ਠੰਡ ਦੇ ਵਿੱਚ ਉੱਠ ਕੇ ਨਾ ਜਾਓ, ਹੈ ਨਾ? ਤੇ ਇਹ ਦਵਾਈਆਂ ਆਪਦੇ ਕੋਲੇ ਰੱਖੋ। 40-50 ਰੁਪਏ ਦੀ ਦਵਾਈਆਂ ਦੇ ਪੱਤੇ ਹੈਗੇ ਆ, ਕੱਟ ਕੱਟ ਕੇ ਤੁਸੀਂ ਤਿੰਨ ਤਿੰਨ ਗੋਲੀਆਂ ਦੇ ਇੱਕ ਸੈੱਟ ਬਣਾ ਕੇ ਹਰ ਜਗ੍ਹਾ ਰੱਖ ਸਕਦੇ ਹੋ। ਧੰਨਵਾਦ, thank you.